ਜਦੋਂ ਦੇਖਿਆ ਨਾ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੈ, ਕਹਿੰਦੇ ਇਹਦੇ ਚੋਂ ਭਿੰਡਰਾਂ ਵਾਲਾ ਕੱਢੋ। ਪੁਲਿਸ ਨੇ ਲਿਜਾ ਕੇ ਉਹਦੇ ਤੇ ਅੰਨ੍ਹਾ ਤਸ਼ੱਦਦ ਕੀਤਾ। ਰਾਤ ਨੂੰ ਮੰਨ ਲਓ ਵੀ ਉਹਦਾ ਪਿਸ਼ਾਬ ਨਿਕਲ ਗਿਆ, ਲੈਟਰਨ ਵੀ, ਆਹ ਨਹੁੰ ਵੀ ਦੇਖਿਆ ਹੁਣ ਵੀਡੀਓ 'ਚ ਆ ਰਹੇ ਆ ਵੀ ਖੂਨ ਨਿਕਲ ਰਿਹਾ।
ਕਹਿੰਦੇ ਕਿ ਮੁੰਡੇ ਦਾ ਕਸੂਰ ਹੀ ਬੜਾ ਤਕੜਾ ਸੀ, ਤਾਂ ਪੁਲਿਸ ਨੇ ਕੁੱਟ ਦਿੱਤਾ, ਨਹੁੰ ਪੱਟ ਦਿੱਤੇ ਗਏ, ਐਡਾ ਕਿੱਡਾ ਕੁ ਵੱਡਾ ਉਹਨੇ ਗੁਨਾਹ ਕਰ ਦਿੱਤਾ।
ਅਖੇ ਪੁਲਿਸ ਕਹਿੰਦੀ ਇਹਦੀ ਸ਼ਰਾਬ ਪੀਤੀ ਸੀ, ਫਿਰ ਡੋਪ ਟੈਸਟ ਕਿਉਂ ਨਹੀਂ ਕਰਾਇਆ ਤੁਸੀਂ? ਕੀ ਤੁਸੀਂ ਸ਼ਰਾਬ ਨਹੀਂ ਪੀਂਦੇ? ਤੁਸੀਂ ਵੈਸ਼ਨੋ ਤੇ ਤੁਹਾਡਿਆਂ ਨੇ ਸ਼ਰਾਬ ਪੀਤੀ ਸੀ ਉਹ 62 ਕੇਸ 'ਚ, ਉਹਨਾਂ ਨੂੰ ਫਿਰ ਤੁਸੀਂ ਕੀ ਕੀਤਾ? ਤੇ ਪੁਲਿਸ ਨੂੰ ਵੀ ਸੋਚਣਾ ਚਾਹੀਦਾ, ਪੁਲਿਸ ਕਦੇ ਨਾ ਕਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਜਾਂਦਾ ਹੁੰਦਾ।
ਸਾਰਾ ਰੌਲਾ ਜਿਹੜਾ ਸੀਗਾ ਉਹ ਪਹਿਰਾਵੇ ਨੂੰ ਲੈ ਕੇ ਹੋਇਆ।
ਪਹਿਰਾਵੇ ਦਾ ਤੇ ਫੋਟੋ ਦਾ। ਜੇ ਉਹਦੇ ਪੱਗ ਨਾ ਹੁੰਦੀ ਕੁਝ ਨਹੀਂ ਕਹਿੰਦੇ ਸੀ, ਸਿਰੋਂ ਘੋਨਾ ਹੁੰਦਾ ਉਹਨੂੰ ਕੁਝ ਨਹੀਂ ਕਹਿੰਦੇ। ਮੈਨੂੰ ਸੀਗਾ ਚਾਰ ਥੱਪੜ ਮਾਰ ਦੇ ਬਾਅਦ ਤੋਂ ਬਾਅਦ ਇੰਨੇ ਹੁੰਦਾ ਕਿ
ਤਾਂ ਗਲਤੀ ਤਾਂ ਜਿਹੜੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ ਜਾਂ ਉਹ ਤਿੰਨ ਬੰਦਿਆਂ ਨੇ, ਪਰਚਾ ਕੱਟ ਦਿੱਤਾ ਉਹਨਾਂ ਤੇ ਵੀ ਭਾਈ ਸਸਪੈਂਡ ਕਰ ਦਿੱਤੇ ਮੁਲਾਜ਼ਮ।
ਸਸਪੈਂਡ ਨਹੀਂ, ਉਵੇਂ ਢਾਏ ਜਾਣ ਉਹ, ਉਵੇਂ ਨਹੁੰ ਵੀ ਪੱਟੇ ਜਾਣ, ਉਹਨਾਂ ਨੂੰ ਪਤਾ ਲੱਗੇ ਵੀ ਦਰਦ ਕੀ ਹੁੰਦਾ, ਉਵੇਂ ਰੋਗੀ ਕਰੇ ਜਾਣ।
ਕੀ ਇਸ ਮਸਲੇ 'ਚ ਨਹੀਂ ਬੋਲੇ ਕਿ ਯੂਨੀਅਨ ਬੜੀਆਂ ਨਿਕਲ ਕੇ ਬਾਹਰ ਆਈਆਂ?
ਕਾਮਰੇਡਾਂ ਦਾ ਮੈਂ ਤਾਂ ਕੁਝ ਸੁਣਿਆ ਨਹੀਂ ਬਾਈ ਜਾਨ।
ਕਿਉਂ ਨਹੀਂ ਬੋਲਦੇ ਹੋ?
ਤੇ ਤੁਸੀਂ ਪੰਜਾਬ ਦੇ ਨਾਲ ਸਿੱਖ ਹੋ, ਤੁਸੀਂ ਕਿਹੜੇ ਲੈਨਿਨ ਦੀ ਔਲਾਦ ਹੋ ਜਾਂ ਸਟਾਲਿਨ ਦੀ? ਹੁਣ ਕਿੱਧਰ ਗਿਆ ਉਹ ਕ੍ਰਾਂਤੀਕਾਰੀ ਰਜਿੰਦਰ ਜਿਹੜਾ ਦੀਪ ਸਿੱਧੂ ਨੂੰ ਗਦਾਰ ਦੱਸਦਾ ਸੀਗਾ, ਉਹ ਬੋਲਦਾ ਹੁਣ? ਬਹੁਤ ਚਿਰ ਹੋ ਗਿਆ, ਦੁਬਾਰਾ ਫੇਰ ਉਹ ਤੁਸੀਂ ਅੱਗ ਨਾ ਪਾਓ, ਲੋਕਾਂ ਨੂੰ ਸੁਖੀ ਵਸਣ ਦਿਓ। ਤੁਸੀਂ ਵੀ ਘਰਾਂ ਚੋਂ ਹੀ ਜੰਮੇ ਹੋ, ਕੀ ਤੁਹਾਡੀਆਂ ਗੱਡੀਆਂ ਕਦੇ ਟੱਚ ਨਹੀਂ ਹੋਈਆਂ? ਗੰਦੇ ਅਨਸਰ ਜਿਹੜੇ ਨੇ ਉਹ ਦੁਬਾਰਾ ਪੰਜਾਬ 'ਚ ਅੱਗ ਪਾਉਣਾ ਚਾਹੁੰਦੇ ਨੇ। ਅੰਦਰ ਵੋਟਾਂ ਗਿਣਦੇ ਰਹੇ ਤੇ ਬਾਹਰ ਲਾਸ਼ਾਂ ਗਿਣਦੇ ਰਹੇ, ਉਹ ਹੋਇਆ ਪਿਆ ਹਾਲ।
ਕਿਹੜੀ ਲਾਸ਼ਾਂ ਦੇ ਸਿਰ ਤੇ? ਕੀ ਧਰਮ ਦੀ ਲਾਸ਼, ਕਿਹੜੀ ਤਰ੍ਹਾਂ ਦੀ ਲਾਸ਼, ਕਿਸ ਤਰ੍ਹਾਂ ਦੀ ਲਾਸ਼? ਨਸ਼ਿਆਂ ਦੇ ਵਿੱਚ ਖਤਮ ਹੋਣ ਵਾਲੀਆਂ ਲਾਸ਼ਾਂ।
ਬਹਾਨੇ ਨਾਲ ਕਿਰਤੀ ਲੋਕਾਂ ਨੂੰ ਮਾਰਨਾ ਹੈ ਬਸ, ਚਾਹੇ ਉਹ ਨਚਾਰ ਬਣਾ ਕੇ, ਚਾਹੇ ਗੈਂਗਸਟਰ ਬਣਾ ਕੇ, ਚਾਹੇ ਚਿੱਟੇ ਨਾਲ, ਚਾਹੇ ਖਾੜਕੂ ਬਣਾ ਕੇ, ਹਰ 15 ਸਾਲ ਤੋਂ ਕੁਹਾੜਾ ਵਾਹੁਣਾ ਹੀ ਵਾਹੁਣਾ ਇਹਨਾਂ ਨੇ।
27 ਤਰੀਕ ਨੂੰ ਲੁਧਿਆਣੇ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਹੜੀ ਰੂਹ ਕੰਬ ਜਾਂਦੀ ਆ ਤਸਵੀਰਾਂ ਵੇਖ ਕੇ, ਉਹਦਾ ਦੁੱਖ ਦਰਦ ਵੇਖ ਕੇ ਨੌਜਵਾਨ ਦਾ, ਕਿ ਟੈਕਸੀ ਚਲਾਉਣ ਵਾਲੇ ਨੌਜਵਾਨ ਦੀ ਗੱਡੀ ਕਿਸੇ 'ਚ ਵੱਜ ਗਈ ਭਾਈ। ਗੱਡੀ ਵੱਜਣ ਤੋਂ ਬਾਅਦ ਵਿਵਾਦ ਹੋ ਗਿਆ। ਵਿਵਾਦ ਤੋਂ ਬਾਅਦ ਨੌਜਵਾਨ ਕਹਿੰਦਾ ਕਿ ਭਾਈ ਨਿਬੇੜ ਲਈਏ ਦੇ ਲੈ ਕੇ। ਉਸ ਤੋਂ ਬਾਅਦ ਉਹਨਾਂ ਦੀ ਗੱਡੀ ਤੇ ਤਸਵੀਰ ਲੱਗੀ ਸੀ 20ਵੀਂ ਸਦੀ ਦੇ ਮਹਾਨ ਜਰਨੈਲ ਦੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ। ਉਹਨਾਂ ਦੀ ਤਸਵੀਰ ਲੱਗੀ ਤੋਂ ਬਾਅਦ ਇੱਕ ਅਜਿਹਾ ਰੌਲਾ ਵਧਿਆ। ਰੌਲਾ ਵਧਣ ਤੋਂ ਬਾਅਦ ਪੁਲਿਸ ਆ ਗਈ। ਪੁਲਿਸ ਆਉਣ ਤੋਂ ਬਾਅਦ ਉਹਦੇ ਨਾਲ ਕੁੱਟਮਾਰ ਹੁੰਦੀ ਆ। ਕੁੱਟਮਾਰ ਤੋਂ ਬਾਅਦ ਮਾਮਲਾ ਭਖਦਾ ਭਖਦਾ ਗਿਆ ਚਲਾ ਅਗਾਂਹ। ਉਸ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਲੈਣ ਲਈ ਧਰਨਾ ਲਾਉਣਾ ਪੈਂਦਾ। ਧਰਨਾ ਲਾਉਣ ਤੋਂ ਬਾਅਦ ਕਿਤੇ ਜਾ ਕੇ ਥੋੜਾ ਬਹੁਤਾ ਇਨਸਾਫ ਮਿਲਦਾ, ਪਰ ਜਿਹੜਾ ਉਹਦੇ ਨਾਲ ਤਸ਼ੱਦਦ ਹੋਇਆ, ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਚੱਲੀਆਂ, ਜਿਹੜੇ ਉਹਦੇ ਨਹੁੰ ਪੱਟੇ ਗਏ, ਉਹਦਾ ਕੀ ਕਸੂਰ ਹੈ? ਦੂਜੇ ਪਾਸੇ ਚਾਹੇ ਉਹਨਾਂ ਨੇ ਆਪਦਾ ਪੱਖ ਰੱਖਿਆ ਕਿ ਭਾਈ ਇਹਨੇ ਆਪ ਪੱਟ ਲਏ, ਪਰ ਕੌਣ ਆਪ ਨਹੁੰ ਪੱਟਦਾ ਹੁੰਦਾ? ਅਜਿਹੀਆਂ ਗੱਲਾਂ ਆਮ ਨਹੀਂ ਹੁੰਦੀਆਂ ਗੀਆਂ। ਇਹ ਧੱਕੇ ਪਹਿਲੀ ਵਾਰ ਨਹੀਂ ਹੋਏ, 20-30 ਸਾਲ ਪਹਿਲਾਂ ਅਜਿਹਾ ਬਹੁਤ ਕੁਝ ਪੰਜਾਬ ਦੀ ਧਰਤੀ ਤੇ ਹੋਇਆ। ਅੱਜ ਚਰਚਾਵਾਂ ਫਿਰ ਉਦਾਂ ਦੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਇਹ ਰੌਲਾ ਹੈ ਕੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਦੇ ਵਿੱਚ ਉਸ ਨੌਜਵਾਨ ਦਾ ਕਸੂਰ ਕਿੰਨਾ ਸੀ, ਜਿਹੜੇ ਨੌਜਵਾਨ ਨੂੰ, ਸਿੱਖ ਨੌਜਵਾਨ ਨੂੰ ਕੁੱਟਿਆ ਗਿਆ, ਕਿ ਭਾਈ ਉਹਦਾ ਐਸ ਕਸੂਰ ਸੀ, ਇਸ ਕਸੂਰ ਕਰਕੇ ਉਹਨੂੰ ਕੁੱਟਿਆ ਗਿਆ। ਗੱਲਬਾਤ ਕਰਦੇ ਹਾਂ ਕੁਲਦੀਪ ਸਿੰਘ ਸਖਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਕੀ ਮਾਮਲਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣੇ ਵਾਲੀ ਘਟਨਾ ਬੜੀ ਚਰਚਾ ਦਾ ਵਿਸ਼ਾ ਬਣ ਗਈ। ਕਹਿੰਦੇ ਕਿ ਮੁੰਡੇ ਦਾ ਕਸੂਰ ਹੀ ਬੜਾ ਤਕੜਾ ਸੀ, ਤਾਂ ਪੁਲਿਸ ਨੇ ਕੁੱਟ ਦਿੱਤਾ, ਨਹੁੰ ਪੱਟ ਦਿੱਤੇ ਗਏ, ਐਡਾ ਕਿੱਡਾ ਕੁ ਵੱਡਾ ਉਹਨੇ ਗੁਨਾਹ ਕਰ ਦਿੱਤਾ।
ਨਹੀਂ, ਕਸੂਰ ਤਾਂ ਮੰਨ ਲਓ ਗੱਡੀ ਲਈ ਜਾਂਦਾ, ਪੱਤਰਕਾਰ ਦੀ ਗੱਡੀ ਨਾਲ ਟੱਚ ਹੋ ਗਈ ਹੈ। ਠੀਕ ਹੈ। ਅੱਛਾ, ਗੱਡੀ ਟੱਚ ਹੋ ਗਈ, ਚਲੋ ਗੱਡੀਆਂ ਹੋ ਜਾਂਦੀਆਂ, ਵੱਡੇ ਵੱਡੇ ਹਾਦਸੇ ਹੋ ਜਾਂਦੇ ਆ, ਕਿਉਂਕਿ ਇਹਦੇ ਕਿਹੜਾ ਸੱਟ ਵੱਜਣੀ ਹੈ ਜਾਂ ਇਹਦੇ ਕੋਈ ਦਰਦ ਹੋਣਾ ਜਾਂ ਗੱਡੀ ਨੂੰ ਦੀਂਹਦਾ, ਗੱਡੀ ਤਾਂ ਬੇਜਾਨ ਹੈ ਇੱਕ। ਅੱਛਾ, ਡਰਾਈਵਰ ਨੂੰ ਕਈ ਵਾਰੀ ਨਹੀਂ ਮਾੜਾ ਮੋਟਾ ਕੋਈ ਜੱਜਮੈਂਟ ਵੱਜਦੀ ਤਾਂ ਲੱਗ ਜਾਂਦੀ ਹੈ। ਹੁਣ ਉਹ ਬੰਦਾ ਜਿਹੜੇ ਦੀ ਗੱਡੀ ਟੱਚ ਹੋਈ, ਉਹ ਮੰਨ ਵੀ ਰਿਹਾ ਵੀ ਮੇਰੀ ਮਾੜੀ ਜਿਹੀ ਥੋੜ੍ਹੀ ਜਿਹੀ ਛੋਹ ਗਈ ਗੱਡੀ, ਥੋੜ੍ਹੀ ਜਿਹੀ ਟੱਚ ਹੋਈ ਹੈ। ਫਿਰ ਉਹ ਮਾਫੀ ਵੀ ਮੰਗ ਰਿਹਾ, ਫਿਰ ਉਹ ਕਹਿੰਦਾ ਵੀ ਜੇ ਕੋਈ ਨੁਕਸਾਨ ਹੋ ਗਿਆ ਮੈਂ ਹਰਜਾਨਾ ਦੇਣ ਨੂੰ ਤਿਆਰ ਹਾਂ। ਉਹ ਤਿਆਰ ਹੋ ਗਿਆ। ਇਹਨਾਂ ਨੇ ਉਹਦੀ ਗੱਲ ਹੀ ਨਹੀਂ ਸੁਣੀ, ਆਪ ਵੀ ਉਹਨੂੰ ਕੁੱਟਿਆ। ਉਦੋਂ ਬਾਅਦ ਪੁਲਿਸ ਨੂੰ ਫੜਾਤਾ। ਪੁਲਿਸ ਨੂੰ ਫੜਾ ਕੇ ਨਾਲ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਜਦੋਂ ਦੇਖਿਆ ਨਾ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੈ ਗੱਡੀਆਂ ਤੇ, ਆਮ ਸਾਡੇ ਲੱਗੀਆਂ ਨੇ, ਠੀਕ ਹੈ, ਸਾਡੇ ਜਰਨਲ ਨੇ ਉਹ, ਤੇ ਕਹਿੰਦੇ ਇਹਦੇ ਚੋਂ ਭਿੰਡਰਾਂ ਵਾਲਾ ਕੱਢੋ।
ਕਿਹਨਾਂ ਨੇ ਕਿਹਾ?
ਉਹ ਪੱਤਰਕਾਰ ਨੇ ਜਿਹੜੇ ਨੇ ਵੀ ਉਹ ਮੰਨ ਲਓ ਬੰਦਾ ਜਿਨ੍ਹਾਂ ਨਾਲ ਲੜਾਈ ਝਗੜਾ ਹੋਇਆ, ਉਹ ਕੋਈ ਗੱਡੀ ਜਿਹਦੇ ਨਾਲ ਟੱਚ ਹੋਈ ਹੈ ਗੱਡੀ, ਉਹਨਾਂ ਨੇ।
ਜਿਨ੍ਹਾਂ ਨਾਲ ਲੜਾਈ ਝਗੜੀ ਹੁੰਦੀ ਹੈ।
ਉਹ ਦੋ ਬੰਦੇ ਸੀ ਜਾਂ ਚਾਰ ਬੰਦੇ ਸੀ, ਜਿੰਨੇ ਵੀ ਸੀਗੇ ਉਹ। ਚਲੋ ਪੁਲਿਸ ਲੈ ਗਈ, ਠੀਕ ਹੈ। ਪੁਲਿਸ ਨੇ ਲਿਜਾ ਕੇ ਉਹਦੇ ਤੇ ਅੰਨ੍ਹਾ ਤਸ਼ੱਦਦ ਕੀਤਾ। ਰਾਤ ਨੂੰ ਮੰਨ ਲਓ ਵੀ ਉਹਦਾ ਪਿਸ਼ਾਬ ਵੀ ਨਿਕਲ ਗਿਆ, ਲੈਟਰਨ ਵੀ, ਉਹ ਕਦੋਂ ਹੈ ਇਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜਦੋਂ ਬੇਤਹਾਸ਼ਾ ਤਸ਼ੱਦਦ ਹੋਵੇ, ਕੋਈ ਸੁਰਤ ਨਾ ਰਵੇ, ਉਦੋਂ ਇਹ ਇੰਦਰੀਆਂ ਜਿਹੜੀਆਂ ਕੰਮ ਛੱਡਦੀਆਂ ਨੇ। ਠੀਕ ਹੈ, ਇਸ ਕਰਕੇ ਤੇ ਫਿਰ ਉਹਦੇ ਆ ਨਹੁੰ ਵੀ ਦੇਖਿਆ, ਹੁਣ ਵੀਡੀਓ ਚ ਆ ਰਹੇ ਆ ਵੀ ਖੂਨ ਨਿਕਲ ਰਿਹਾ ਹੈ।
ਪੱਟਿਆ ਗਿਆ ਨਹੁੰ।
ਪਰ ਨਹੁੰ ਪੱਟਿਆ ਗਿਆ।
ਕਹਿੰਦੇ ਪਲਾਸਾਂ ਨਾਲ ਖਿੱਚੇ ਆ, ਇੱਕ ਇਹ ਚਰਚਾ ਚੱਲ ਰਹੀ, ਦੂਜੇ ਪਾਸੇ ਉਹ ਕਹਿੰਦੇ ਕਿ ਨਹੀਂ ਬਈ ਅਜਿਹਾ ਕੁਝ ਨਹੀਂ ਕੀਤਾ ਹੈਗਾ।
ਪੁਲਿਸ ਕਦੋਂ ਕਹਿੰਦੀ ਹੁੰਦੀ ਹੈ? ਜਿਹਦੇ ਪੁਲਿਸ ਸਾਫ਼ ਹੋ ਗਈ ਨਾ, ਇਨਸਾਫ ਦੇਣ ਲੱਗ ਗਈ, ਤਾਂ ਲੋਕ ਸੁਖੀ ਵਸਣਗੇ, ਕਿਸੇ ਨੂੰ ਡਰ ਹੀ ਨਹੀਂ ਕੋਈ ਹੋਊਗਾ। ਸੰਵਿਧਾਨ ਨਾਂ ਦੀ ਚੀਜ਼ ਹੀ ਨਹੀਂ ਰਹੀ ਪੰਜਾਬ 'ਚ। ਇਹ ਕਾਨੂੰਨ ਕਹਿੰਦਾ ਵੀ ਤੁਸੀਂ ਲਿਜਾ ਕੇ ਤੇ ਕੋਈ FIR ਨਹੀਂ ਕੱਟੀ ਜਾਂ ਕੁਛ ਨਹੀਂ, ਜਾਂ ਕੋਈ ਰਿਮਾਂਡ ਨਹੀਂ ਲਿਆ ਤੇ ਲਿਆ ਕੇ ਕੁੱਟਣ ਲੱਗ ਪਏ ਹੋ। ਕੀ ਉਹ ਵਿਦੇਸ਼ੀ ਜਾਸੂਸ ਸੀਗਾ ਉਹ, ਜਿਹੜਾ ਇੰਨਾ ਤਸ਼ੱਦਦ, ਕੀ ਪੁੱਛ ਰਹੇ ਸੀ ਉਹ ਤੋਂ? ਠੀਕ ਆ, ਉਹਦੀ ਗੱਡੀ ਟੱਚ ਹੋ ਗਈ, ਕੀ ਤੁਹਾਡੀਆਂ ਗੱਡੀਆਂ ਟੱਚ ਨਹੀਂ ਹੁੰਦੀਆਂ? ਜਾਂ ਜਿਹੜੇ ਨੇ ਸ਼ਿਕਾਇਤ ਕੀਤੀ ਹੈ ਜਿਹੜਿਆਂ ਨੇ, ਉਹਨਾਂ ਦੀਆਂ ਕਦੇ ਐਕਸੀਡੈਂਟ ਨਹੀਂ ਹੋਏਗੇ? ਠੀਕ ਆ, ਇਸ ਕਰਕੇ ਜਿਹੜਾ ਉਹ ਟੱਚਿੰਗ ਹੋਈ ਹੈ ਗੱਡੀ ਦੀ, ਤੇ ਉਹ ਕੋਈ ਜਾਣ ਕੇ ਤਾਂ ਉਸਨੇ ਕੀਤੀ ਨਾ, ਉਹਦੀ ਕੋਈ ਦੁਸ਼ਮਣੀ ਹੈ। ਤੇ ਵਾਹ ਲੱਗਦੀ ਡਰਾਈਵਰ ਜਿਹੜਾ ਹੈ, ਉਹ ਮੱਖੀ ਤੇ ਵੀ ਨਹੀਂ ਟਾਇਰ ਚੜ੍ਹਨ ਦਿੰਦਾ ਤੇ ਕਿਸੇ ਨਾਲ ਛੋਹਣ ਵੀ ਨਹੀਂ ਦਿੰਦਾ ਗਾ। ਬੇਵਸੀ ਹੋ ਜੇ ਉਹ ਵੱਖਰੀ ਗੱਲ ਹੈ, ਠੀਕ ਹੈ। ਹੁਣ ਉਹਦੇ ਤੇ ਜਿਹੜੀ ਤਸ਼ੱਦਦ ਕੀਤੀ ਹੈ, ਤੇ ਤਸ਼ੱਦਦ ਕਰਨ ਤੋਂ ਬਾਅਦ ਫਿਰ ਕੀ ਹੋਇਆ ਕਿ ਉਹ ਚਲੋ ਜੀ, ਉਹ ਉਹਨੂੰ ਲੈ ਆਏ, ਹੁਣ ਉਹ ਪਿਆ ਹੈ, ਉਹ ਤੋਂ ਬੈਠਾ ਵੀ ਨਹੀਂ ਜਾਂਦਾ ਗਾ, ਇੰਨੀ ਉਹਦੇ ਤੇ ਤਸ਼ੱਦਦ ਹੋਈ ਹੈ। ਹੁਣ ਉਹਦਾ ਹਰਜਾਨਾ ਕੌਣ ਦੇਊਗਾ? ਤੁਹਾਡਾ ਤਾਂ ਲੋਹਾ ਹੈ, ਉਹਦੇ ਜੇ ਚਿੱਬ ਵੀ ਪੈ ਗਿਆ, ਡੈਂਟਰ ਕੱਢ ਦੇਣਗੇ। ਜੇ ਉਹਦੇ ਮੰਨ ਲਓ ਕੋਈ ਭੈੜੀਆਂ ਸੱਟਾਂ ਲੱਗ ਗਈਆਂ, ਕੋਈ ਟਿਊਮਰ ਜੰਮ ਗਿਆ, ਭੈੜੀ ਬਿਮਾਰੀ ਹੋ ਗਈ, ਉਹਦੇ ਬੱਚੇ ਤਾਂ ਰੁਲ ਜਾਣਗੇ।
ਮਾੜੇ ਘਰ ਦਾ ਵੀ ਦੱਸਿਆ ਜਾਂਦਾ, ਗਰੀਬ ਘਰ ਚੋਂ।
ਉਹ ਡਰਾਈਵਰ ਹੁੰਦੇ ਹੀ ਗਰੀਬ ਹੈ, ਡਰਾਈਵਰ ਕਿਹੜਾ ਅਮੀਰ? ਗਰੀਬੀ ਦਾ ਮਾਰਾ ਹੀ ਅਗਲਾ ਡਰਾਈਵਰੀ ਕਰਦਾ ਹੈ। 24 ਘੰਟੇ ਮੌਤ ਦੇ ਮੂੰਹ 'ਚ ਰਹਿਣਾ, ਪਤਾ ਨਹੀਂ ਕਦੋਂ ਕੀ ਹੋ ਜਾਣਾ। ਕੀ ਇਹ ਸੰਵਿਧਾਨ ਕਹਿੰਦਾ ਇਹ ਹਮਾਰਾ ਮਹਾਨ ਭਾਰਤ ਜੇ ਹੈ ਵੀ ਜਿਹਦੇ ਮਰਜ਼ੀ ਤਸ਼ੱਦਦ ਕਰੋ? ਦੂਜੀ ਗੱਲ ਹੈ, ਧਰਮਵਾਦ ਜਾਂ ਜਾਤੀਵਾਦ ਲੈ ਕੇ ਸਾਨੂੰ ਮਾਰਿਆ ਜਾ ਰਿਹਾ ਸਾਡੇ ਪੰਜਾਬ 'ਚ, ਬਾਹਰ ਕੀ ਹੋਊਗਾ? ਠੀਕ ਹੈ ਨਾ? ਇਹ ਦੁਬਾਰਾ ਫਿਰ ਅੱਗ ਲਾਈ ਜਾ ਰਹੀ ਹੈ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਹੋ ਕੀ ਰਿਹਾ। ਸਰਕਾਰਾਂ ਜਿਹੜਾ ਕੰਟਰੋਲ ਕਰਨ, ਸਰਕਾਰਾਂ ਦੇਖਣ ਸਾਡੇ ਨਾਲ ਜਿਹੜਾ ਇਹ ਗੰਦੇ ਅਨਸਰ ਜਿਹੜੇ ਨੇ, ਉਹ ਦੁਬਾਰਾ ਪੰਜਾਬ 'ਚ ਅੱਗ ਪਾਉਣਾ ਚਾਹੁੰਦੇ ਨੇ। ਤੇ ਪੁਲਿਸ ਨੂੰ ਵੀ ਸੋਚਣਾ ਚਾਹੀਦਾ। ਪੁਲਿਸ ਕਦੇ ਨਾ ਕਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਜਾਂਦਾ ਹੁੰਦਾ। ਬਹੁਤ ਚਿਰ ਹੋ ਗਿਆ, ਦੁਬਾਰਾ ਫਿਰ ਉਹ ਤੁਸੀਂ ਅੱਗ ਨਾ ਪਾਓ, ਲੋਕਾਂ ਨੂੰ ਸੁਖੀ ਵਸਣ ਦਿਓ। ਤੁਸੀਂ ਵੀ ਘਰਾਂ ਚੋਂ ਹੀ ਜੰਮੇ ਹੋ, ਕੀ ਤੁਹਾਡੀਆਂ ਗੱਡੀਆਂ ਕਦੇ ਟੱਚ ਨਹੀਂ ਹੋਈਆਂ? ਗਲਤੀਆਂ ਕਿਤੋਂ ਨਹੀਂ ਹੁੰਦੀਆਂ? ਠੀਕ ਹੈ, ਕਾਨੂੰਨਾਂ ਦੇ ਆਧਾਰ ਤੇ ਉਹਦੇ ਤੇ ਪਰਚਾ ਕੱਟੋ। ਜੋ ਵੀ ਉਹਦਾ ਬਣਦਾ, ਜੋ ਵੀ ਧਾਰਾ ਬਣਦੀ ਹੈ, ਦਫਾ ਬਣਦਾ, ਉਹ ਤੇ ਲਾਓ। ਕੌਣ ਕੀ ਇਤਰਾਜ਼ ਹੈ? ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ, ਜੋ ਕਾਨੂੰਨ ਬਣਦਾ। ਤੁਹਾਡੇ ਵਾਂਗੂ ਕਦੇ ਅਮਰੀਕਾ 'ਚ, ਕੈਨੇਡਾ 'ਚ ਕੋਈ ਕੁੱਟਦਾ ਦੇਖਿਆ? ਭੈੜੇ ਤੋਂ ਪਿੱਛੇ ਜੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਸੀਗਾ, ਗਲਤ ਸਾਈਡ ਉਹਨੇ ਮੋੜਤਾ ਸੀਗਾ, ਤੇ ਕੀ ਉਹਨੂੰ ਫਿਰ ਉੱਥੇ ਢਾਹ ਲਿਆ ਜਾਂ ਕੋਈ ਕੁੱਟਿਆ? ਨਾ, ਜੋ ਕਾਨੂੰਨ ਬਣਦਾ ਸੀ ਉਹ ਸਜ਼ਾ ਦਿੱਤੀ। ਇੱਕ ਗੱਲ ਹੋਰ ਮੈਂ ਸੁਣੀ ਉਹ ਵੀਡੀਓ ਦੇ ਵਿੱਚ ਕਿ ਪੁਲਿਸ ਕਹਿੰਦੀ ਇਹਦੀ ਸ਼ਰਾਬ ਪੀਤੀ ਸੀ, ਫਿਰ ਡੋਪ ਟੈਸਟ ਕਿਉਂ ਨਹੀਂ ਕਰਾਇਆ ਤੁਸੀਂ? ਕੀ ਤੁਸੀਂ ਸ਼ਰਾਬ ਨਹੀਂ ਪੀਂਦੇ? ਤੁਸੀਂ ਵੈਸ਼ਨੋ ਤੇ ਤੁਹਾਡਿਆਂ ਨੇ ਸ਼ਰਾਬ ਪੀਤੀ ਸੀ ਉਹ ਬਾਠ ਕੇਸ 'ਚ, ਉਹਨਾਂ ਨੂੰ ਫਿਰ ਤੁਸੀਂ ਕੀ ਕੀਤਾ? ਇਹ ਇੱਕ ਬਹਾਨਾ ਬਣਾਇਆ ਜਾ ਰਿਹਾ, ਉਹ ਕੋਈ ਸ਼ਰਾਬ ਨਹੀਂ ਪੀਤੀ ਸੀਗੀ। ਤੇ ਇਹ ਜਿਹੜਾ ਅੱਗ ਜਿਹੜੀ ਹੈ ਦੁਬਾਰਾ ਪੰਜਾਬ ਦੇ ਵਿੱਚ ਲਾਈ ਜਾ ਰਹੀ ਹੈ, ਇਹ ਹੁਣ ਸਮੇਂ ਦੀ ਸਰਕਾਰ ਜਿਹੜੀ ਮੌਜੂਦਾ, ਉਹਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਤੁਹਾਡਾ ਜਲੂਸ ਕੱਢਣ ਵਾਸਤੇ ਆ ਕੁਝ ਕਰ ਰਹੀਆਂ ਨੇ। ਇਹ ਹੁਣ ਸਰਕਾਰ ਸੋਚੇ ਵੀ ਸਰਕਾਰ ਵਧੀਆ ਸਾਫ਼ ਰੱਖਣੀ ਹੈ ਕਿ ਉਹਨਾਂ ਵਾਂਗੂ, ਬੇਅੰਤ ਵਾਂਗੂ ਜਾਂ ਦੂਜਿਆਂ ਵਾਂਗੂ ਬਦਨਾਮ ਕਰਨੀ ਹੈ। ਇਹ ਸੋਚਣਾ ਚਾਹੀਦਾ। ਹਾਂਜੀ।
ਪਰ ਇਹ ਮਾਮਲਾ ਭਖਿਆ ਬਹੁਤ, ਚਰਚਾਵਾਂ ਬੜੀਆਂ ਹੋਈਆਂ, ਕਹਿੰਦੇ ਕਿ ਸੰਤਾਂ ਦੀ ਤਸਵੀਰ ਕਰਕੇ ਸਾਰਾ ਰੌਲਾ ਪਿਆ, ਪਰ ਰੌਲਾ ਤਾਂ ਗੱਡੀ ਟੱਚਿੰਗ ਦਾ ਸੀਗਾ।
ਨਹੀਂ, ਇਹ ਵੀ ਤੁਹਾਡਾ ਭਾਈਚਾਰਾ ਹੈ। ਇਹ ਵੀ ਤੁਹਾਡੇ ਭਾਈਚਾਰੇ ਨੇ ਅੱਗ ਲਾਈ ਹੈ ਪਹਿਲਾਂ ਹੀ, ਕਿਉਂਕਿ ਪਹਿਲਾਂ ਜੇ 1978 ਤੋਂ ਲੈ ਕੇ ਅੱਜ ਤੱਕ ਦੇਖੀਏ ਤਾਂ ਪਹਿਲਾਂ ਅੱਗ ਕਿੱਥੋਂ ਵਧੀ? ਅੱਗ ਬਾਣੀ ਤੋਂ। ਅੱਗ ਬਾਣੀ ਨੇ ਅੱਗ ਲਾਤੀ ਸੀਗੀ ਉਹਨੂੰ, ਤੇ ਉਹਦਾ ਨਤੀਜਾ ਕੀ ਨਿਕਲਿਆ ਫਿਰ? ਆਪ ਤਾਂ ਗਏ, ਬਾਕੀ ਪੰਜਾਬ 'ਚ ਭਾਂਬੜ ਮਚਾਤੇ, ਘਰਾਂ ਦੇ ਘਰ ਉਜੜੇ, ਧਰਮਵਾਦ ਪੈਦਾ ਹੋਇਆ, ਇੱਕ ਦੂਜੇ ਦੇ ਦੁਸ਼ਮਣ ਬਣੇ। ਹੁਣ ਉਹੀ ਹਿੰਦੂ ਤੇ ਸਿੱਖ ਤੇ ਮੁਸਲਮਾਨ ਸਾਰੇ ਇਕੱਠੇ ਵਸਦੇ ਆ, ਕਿੰਨਾ ਪਿਆਰ ਆ, ਸਾਂਝਾਂ ਨੇ, ਮਰਦੇ ਜੰਮਦੇ ਸਭ ਦੇ ਆਉਂਦੇ ਜਾਂਦੇ ਨੇ, ਖੁਸ਼ੀ ਮਨਾਉਂਦੇ ਨੇ, ਗਮ ਵੀ ਮਨਾਉਂਦੇ ਨੇ, ਦੋਨੇ ਗੱਲਾਂ ਨੇ। ਪਰ ਉਹਨਾਂ ਬੰਦਿਆਂ ਦਾ ਕੀ ਵਿਗੜਿਆ ਜਿਨ੍ਹਾਂ ਨੇ ਗਲਤ ਖਬਰਾਂ ਉਦੋਂ ਲਾ ਲਾ ਕੇ ਤੇ ਜਿਹੜਾ ਭੜਕਾਤਾ ਸੀਗਾ ਲੋਕਾਂ ਨੂੰ? ਉਹੀ ਮਹਿਕਮਾ ਹੈ ਹੁਣ ਵੀ, ਉਹੀ ਪੱਤਰਕਾਰ ਨੇ ਜਿਹੜਿਆਂ ਨੇ ਇਹ ਕੰਮ ਕੀਤਾ। ਜੇ ਸਾਨੂੰ ਹੁਣ ਸਾਡੇ ਘਰੇ ਨਹੀਂ ਜਾਣ ਦਿੰਦੇ, ਫਿਰ ਉਹਦਾ ਨਤੀਜਾ ਕੀ ਨਿਕਲੂ ਫਿਰ?
ਜਦੋਂ ਮੰਨ ਲਓ ਕਿਸੇ ਨੂੰ ਤਪਾਈ ਜਾਓਗੇ, ਤਪਾਈ ਜਾਓਗੇ, ਆਖਰ ਕੀ ਹੋਊਗਾ? ਜਾਂ ਤਾਂ ਫਿਰ ਉਹ ਖੁਦਕੁਸ਼ੀ ਕਰੂ ਤੇ ਜਾਂ ਫਿਰ ਅਗਲਾ ਰਸਤਾ ਹੋਰ ਕੋਈ ਅਪਣਾਊਗਾ। ਕਿਉਂਕਿ ਇੱਕ ਮੰਨ ਲਓ ਚੂਹਾ ਵੀ ਆ, ਉਹਨੂੰ ਵੀ ਆਪਾਂ ਜੇ ਹੁੱਜਾਂ ਮਾਰੀ ਜਾਵਾਂਗੇ ਡੱਕਿਆਂ ਦੀਆਂ, ਤਾਂ ਅਖੀਰ ਉਹ ਕੀ ਕਰੂ? ਦੰਦੀ ਵੱਢੂਗਾ ਤੇ ਜਾਂ ਫਿਰ ਉਹ ਖੁੱਡ ਛੱਡ ਕੇ ਚਲਾ ਜਾਊਗਾ। ਹੁਣ ਅਸੀਂ ਜਾਈਏ ਵੀ ਕਿੱਥੇ? ਹੁਣ ਤਾਂ ਉਹ ਊਧਮ ਸਿੰਘ ਵਾਲੀ ਗੱਲ ਹੈ ਨਾ, ਦੇਸ਼ ਪੈਣ ਧੱਕੇ ਪਰਦੇਸ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਉਹ ਗੱਲ ਹੋਈ ਵੀ ਹੈ ਨਾ ਵੀ ਸਾਨੂੰ ਇੱਥੇ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ ਗਾ। ਇੱਥੇ ਵੀ ਸਾਨੂੰ ਤਪਾਇਆ ਜਾ ਰਿਹਾ। ਠੀਕ ਆ, ਉਹਨੇ ਜੇ ਗਲਤੀ ਆ, ਉਹਨੂੰ ਗਲਤੀ ਦਾ ਕਾਨੂੰਨਾਂ ਅਨੁਸਾਰ ਦਿਓ।
ਪਰ ਗਲਤੀ ਤਾਂ ਜਿਹੜੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ ਜਾਂ ਉਹ ਤਿੰਨ ਬੰਦਿਆਂ ਨੇ, ਪਰਚਾ ਕੱਟ ਦਿੱਤਾ ਉਹਨਾਂ ਤੇ ਵੀ ਭਾਈ ਸਸਪੈਂਡ ਕਰ ਦਿੱਤੇ ਮੁਲਾਜ਼ਮ।
ਸਸਪੈਂਡ ਨਹੀਂ, ਉਵੇਂ ਢਾਏ ਜਾਣ ਉਹ, ਉਵੇਂ ਨਹੁੰ ਵੀ ਪੱਟੇ ਜਾਣ, ਉਹਨਾਂ ਨੂੰ ਪਤਾ ਲੱਗੇ ਵੀ ਦਰਦ ਕੀ ਹੁੰਦਾ, ਉਵੇਂ ਰੋਗੀ ਕਰੇ ਜਾਣ, ਉਵੇਂ ਬੱਚੇ ਉਹਨਾਂ ਦੇ ਰੁਲਣ। ਸਸਪੈਂਡੀ ਦਾ ਕੀ ਹੈ? ਤੇ ਫਿਰ ਉਹਨਾਂ ਦੀ ਅਦਾਲਤਾਂ ਫਿਰ ਹੋ ਜਾ। ਉਹਦਾ ਨਾਂ ਕੀ, ਸੱਜਣ ਕੁਮਾਰ ਬਾਹਰ ਆ ਗਿਆ, ਅੰਮ੍ਰਿਤਪਾਲ ਦਾ ਕੋਈ ਨਾਂ ਨਹੀਂ ਅਜੇ ਤੱਕ। ਹਵਾਰੇ ਦੀ ਮਾਂ ਮਰਨ ਨੂੰ ਤਿਆਰ ਹੈ ਤੇ ਉਹਦੇ ਕਦੇ ਛੁੱਟੀ ਨਹੀਂ ਮਿਲ ਰਹੀ। ਦੱਸੋ ਨਾ ਵੀ ਕਿੱਥੋਂ ਤੁਸੀਂ ਇਨਸਾਫ ਲੱਭ ਰਹੇ ਹੋ? ਇਹ ਚੀਜ਼ ਆ ਨਾ, ਜੇ ਕਾਨੂੰਨਾਂ ਆਧਾਰ ਤੇ ਤਾਂ ਉਹਨੂੰ ਫੜਦੇ। ਠੀਕ ਹੈ, ਉਹਨਾਂ ਨੇ ਸ਼ਿਕਾਇਤ ਕੀਤੀ ਆ, ਤੁਸੀਂ ਫੜੋ, ਥਾਣੇ ਲਿਜਾਓ, ਉਹਨੂੰ ਬਿਠਾਓ, ਉਹਦੇ ਤੇ FIR ਕੱਟੋ, ਜੋ ਵੀ ਧਾਰਾ ਬਣਦੀ ਹੈ ਉਹ ਕਰੋ। ਜੇ ਉਹਨੇ ਕੋਈ ਨਸ਼ਾ ਪੀਤਾ, ਉਹ ਤਾਂ ਡੋਪ ਟੈਸਟ ਕਰਾਓ ਨਾਲ ਦੀ ਨਾਲ। ਇਹ ਥੋੜ੍ਹੀ ਵੀ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਆਪ ਸਜ਼ਾ ਦੇਣ ਦਾ? ਇਹੀ ਤਾਂ ਇਨਸਾਫ ਨਹੀਂ ਗਾ ਇੱਥੇ। ਇਹੀ ਹੁੰਦਾ ਰਿਹਾ, ਉਹਨਾਂ ਚੀਜ਼ਾਂ ਨੂੰ ਲੁਕੋਇਆ ਜਾ ਰਿਹਾ। ਜਿਵੇਂ ਉਹ ਪਿੱਛੇ ਜੇ ਕਿਹੜੀ ਸੀਗੀ, ਯੂਪੀ ਦੇ ਵਿੱਚ ਸੀਗਾ ਇੱਕ ਹਾਥਰਸ ਪਿੰਡ ਦੇ ਵਿੱਚ ਕੁੜੀ ਜਰਵਾਣਿਆਂ ਨੇ ਬੇਪਤੀ ਕਰਕੇ ਮਾਰਤੀ ਤੇ ਪੁਲਿਸ ਜਾ ਕੇ ਉਹਦਾ ਸਸਕਾਰ ਕਰ ਦਿੰਦੀ ਹੈ। ਉਹਨਾਂ ਨੂੰ ਇਨਸਾਫ ਹੀ ਨਹੀਂ ਮਿਲਿਆ ਧੀ ਵਾਲਿਆਂ ਨੂੰ। ਉਹੀ ਇੱਥੇ ਕੁਝ ਹੋਣ ਲੱਗ ਪਿਆ। ਇਸ ਕਰਕੇ ਜੋ ਮੌਜੂਦਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ।
ਤਾਂ ਜਿਹੜਾ ਗੋਨਿਆਣੇ ਵਾਲਾ ਮੁੰਡਾ ਸੀਗਾ, ਸੀਆਈਏ ਸਟਾਫ ਦੇ ਵਿੱਚ ਮਰਿਆ।
ਹਾਂਜੀ।
ਨਰਿੰਦਰਪਾਲ।
ਹਾਂ, ਤੇ ਉਹਦਾ ਕੀ ਇਨਸਾਫ ਮਿਲਿਆ? ਉਹਦਾ ਕੀ ਇਨਸਾਫ ਮਿਲਿਆ? ਕੀ ਅਧਿਕਾਰ ਹੈ ਕਿਸੇ ਨੂੰ ਕਤਲ ਕਰਨ ਦਾ? ਠੀਕ ਹੈ, ਜੇ ਮੰਨ ਲਓ ਅਪਰਾਧੀ ਆ, ਉਹਨੂੰ ਕਾਨੂੰਨ ਆਧਾਰ ਤੇ ਦਿਓ। ਕਿ ਤੁਸੀਂ ਅਪਰਾਧ ਨਹੀਂ ਕਰਦੇ? ਦੱਸੋ ਨਾ। ਅਪਰਾਧ ਜਿਹੜਾ ਕੋਈ ਕਰਦਾ, ਉਹਨੂੰ ਅਪਰਾਧ ਤੌਰ ਤੇ ਜੋ ਕਾਨੂੰਨ ਬਣਿਆ, ਲਾਅ ਬਣਿਆ, ਉਹਦੇ ਤੌਰ ਤੇ ਉਹਨੂੰ ਸਜ਼ਾ ਦਿਓ। ਇਹ ਥੋੜ੍ਹੀ ਵੀ ਜੇ ਮਰਜ਼ੀ ਜਿਹਨੂੰ ਕੁੱਟ ਲਓ ਤੇ ਫਿਰ ਤਾਂ ਤੁਹਾਡੀ ਉਹ ਤਾਨਾਸ਼ਾਹੀ ਹੋ ਗਈ, ਵੀ ਤਾਂ ਹਿਟਲਰੀ ਰਾਜ ਹੋ ਗਿਆ, ਜਿਵੇਂ ਮਰਜ਼ੀ ਕਰੀ ਜਾਓ, ਕੌਣ ਪੁੱਛਦਾ? ਪਰ ਉਹ ਕਦੇ ਨਾ ਕਦੇ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆ ਕੇ ਰਹਿੰਦਾ ਹੁੰਦਾ। ਪਰ ਅੱਜ ਮੈਨੂੰ ਇੱਕ ਹੋਰ ਦੁੱਖ ਹੈ, ਅੱਜ ਜਤਿੰਦਰ ਪੰਨੂ ਹੈ ਨਹੀਂ ਗਾ, ਨਹੀਂ ਤਾਂ ਉਹ ਪੁਲਿਸ ਵਾਲਿਆਂ ਦੇ ਨਾਲ ਖੜਨਾ ਸੀ ਉਹਨੇ, ਪੱਤਰਕਾਰ।
ਉਹ ਕਿਉਂ?
ਉਹਨੇ ਕਹਿਣਾ ਸੀ ਇਹ ਧਰਨੇ ਗਲਤ ਲੱਗੇ ਆ, ਇਹਨਾਂ ਦਾ ਮਨੋਬਲ ਡਿੱਗ ਪਊਗਾ। ਤੁਹਾਨੂੰ ਯਾਦ ਹੋਊਗਾ, ਖਾਲੜਾ ਸਾਹਿਬ, ਜਸਵੰਤ ਸਿੰਘ ਖਾਲੜਾ, ਉਹਨਾਂ ਨੇ ਕੇਸ ਕੀਤੇ ਸੀ 25,000 ਜਾਂ 26,000 ਲਵਾਰਸ ਲਾਸ਼ਾਂ ਦੇ, ਠੀਕ ਹੈ।
ਤੇ ਫਿਰ ਕੀ ਹੋਇਆ? ਇਹਨੇ ਜਾ ਕੇ ਰਿਟ ਪਾਤੀ ਸੀ ਜਤਿੰਦਰ ਪੰਨੂ ਨੇ, ਇਹ ਜੀ ਜੇ ਤੁਸੀਂ ਪੁਲਿਸ ਨੂੰ ਇਸ ਤਰ੍ਹਾਂ ਕਰੋਗੇ ਉਹਦਾ ਮਨੋਬਲ ਡਿੱਗ ਪਊ, ਕਿਉਂਕਿ ਇਹਦਾ ਕੋਈ ਮਰਿਆ ਨਹੀਂ ਸੀ, ਇਹਦਾ ਕੋਈ ਘਰ ਨਹੀਂ ਉਜੜਿਆ ਸੀ, ਕਿਸੇ ਨੂੰ ਅੱਗ ਨਹੀਂ ਲੱਗੀ ਸੀ। ਅੱਜ ਦੇਖਦੇ ਹਾਂ ਕਿ ਬੋਲਦਾ ਜਾਂ ਨਹੀਂ ਬੋਲਦਾ। ਇਹ ਜਿਹੜੇ ਇਹੋ ਜਿਹੇ ਪੁਰਾਣੇ ਪੱਤਰਕਾਰ ਕਾਮਰੇਡ ਸੀਗੇ, ਉਹਨਾਂ ਨੇ ਤਾਂ ਇਹ ਚੀਜ਼ ਤੋਰੀ ਹੈ ਨਾ, ਕਿਉਂਕਿ ਉਹਦੇ ਪਿੱਛੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਆ।
ਕੀ ਇਸ ਮਸਲੇ 'ਚ ਨਹੀਂ ਬੋਲੇ ਕਿ ਯੂਨੀਅਨ ਬੜੀਆਂ ਨਿਕਲ ਕੇ ਬਾਹਰ ਆਈਆਂ ਨੇ?
ਯੂਨੀਅਨ ਆਈਆਂ ਹੋਣਗੀਆਂ।
ਇਹ ਨਹੀਂ ਬੋਲੇ?
ਇਹ ਨਹੀਂ, ਪੱਤਰਕਾਰ ਦਾ ਤਾਂ ਮੈਂ ਕੋਈ ਬਿਆਨ ਨਹੀਂ ਸੁਣਿਆ ਜਤਿੰਦਰ ਪੰਨੂ ਦਾ ਅੱਜ ਤੱਕ।
ਨਹੀਂ, ਉਹਦਾ ਛੱਡੋ, ਦੂਜੇ ਕਾਮਰੇਡਾਂ ਦੀ ਗੱਲ ਕੀਤੀ।
ਕਾਮਰੇਡਾਂ ਦਾ ਮੈਂ ਤਾਂ ਕੋਈ ਸੁਣਿਆ ਨਹੀਂ ਬਾਈ ਬਿਆਨ।
ਕਿਉਂ ਨਹੀਂ ਬੋਲਦੇ ਹੋ?
ਤੇ ਤੁਸੀਂ ਪੰਜਾਬ ਦੇ ਨਾਲ ਸਿੱਖ ਹੋ, ਤੁਸੀਂ ਕਿਹੜੇ ਲੈਨਨ ਦੀ ਔਲਾਦ ਹੋ ਜਾਂ ਸਟਾਲਨ ਦੀ? ਲੈਨਨ ਦੀ ਔਲਾਦ ਹੁੰਦੇ ਤੇ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੋ। ਗੁਰੂ ਗੋਬਿੰਦ ਸਿੰਘ ਦੀ ਔਲਾਦ ਮਗਰ ਕੌਣ ਬੋਲਦਾ? ਉਹ ਤਾਂ ਲੈਨਨ ਮਗਰ ਬੋਲ ਰਹੇ ਆ ਨਾ, ਸਟਾਲਨ ਮਗਰ ਬੋਲ ਰਹੇ ਆ, ਮਾਓ ਤੁੰਗ ਮਗਰ ਬੋਲ ਰਹੇ ਆ। ਤੁਸੀਂ ਲਵਾਰਸ ਹੋ, ਤੁਹਾਡਾ ਵਾਰਸ ਤਾਂ ਕਲਗੀਆਂ ਵਾਲਾ ਹੀ ਆ ਬਸ। ਇਹ ਚੀਜ਼ ਆ ਨਾ। ਹੁਣ ਕਿੱਧਰ ਗਿਆ ਉਹ ਕ੍ਰਾਂਤੀਕਾਰੀ ਰਜਿੰਦਰ ਜਿਹੜਾ ਦੀਪ ਸਿੱਧੂ ਨੂੰ ਗਦਾਰ ਦੱਸਦਾ ਸੀਗਾ, ਉਹ ਬੋਲਦਾ ਹੁਣ? ਮਰੋ, ਕੋਈ ਨਹੀਂ ਬੋਲੂਗਾ। ਠੀਕ ਹੈ, ਤੁਹਾਡੇ ਨਾਲ ਦੇ, ਤੁਹਾਡੀ ਜਮਾਤ ਦੇ, ਤੁਹਾਡੇ ਰਾਹ ਦੇ ਪੰਧੀ ਜਿਹੜੇ ਉਹ ਬੋਲਣਗੇ, ਇਹਨਾਂ ਚੋਂ ਕੋਈ ਨਹੀਂ ਬੋਲੂਗਾ। ਇਹ ਚੀਜ਼ ਹੈ।
ਅੱਛਾ।
ਹਾਂ, ਇਹ ਚੀਜ਼ ਹੈ ਨਾ।
ਪਰ ਪੰਜਾਬ ਦੇ ਹਾਲਾਤ ਕੀ ਬਣਨਗੇ?
ਪੰਜਾਬ ਦੇ ਹਾਲਤ ਦੱਸੀ ਜਾਂਦੇ, ਜੇ ਆਹ ਹਾਲਤ ਹੋਣ ਲੱਗ ਪਈ ਅਖੀਰ ਫਿਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਇੱਕ ਚੂਹਾ ਹੈ, ਉਹ ਖੱਡ ਦੇ ਵਿੱਚ ਬੈਠਾ, ਉਹਦੇ 'ਚ ਝਾੜੂ ਦੀ ਸੀਖ ਲੈ ਕੇ ਉਹਦੇ ਚੋਭਾ ਮਾਰੀ ਜਾਂ ਤਾਂ ਉਹ ਦੰਦੀ ਵੱਢੂਗਾ ਤੇ ਜਾਂ ਫਿਰ ਖੁੱਟ ਖੱਟ ਛੱਡ ਕੇ ਚਲਿਆ ਜਾਊਗਾ। ਦੋ ਹੀ ਰਾਹ ਉਹਦੇ ਵਾਸਤੇ। ਜਾਂ ਤਾਂ ਇਹ ਉਹ ਇਨਕਲਾਬ ਲਿਆਊਗਾ ਤੇ ਜਾਂ ਫਿਰ ਜਨਾਨਾ ਬਣ ਕੇ ਚਲੇ ਜਾਊ। ਉਹ ਗੱਲ ਸਾਡੇ ਨਾਲ ਹੋ ਰਹੀ ਹੈ ਹੁਣ। ਅਖੀਰ ਕੀ ਹੋਊਗਾ?
ਪਰ ਰਜਿੰਦਰ ਕੌਰ ਦਾ ਭੱਠਲ ਦਾ ਜਿਹੜਾ ਮੁੱਖ ਮੰਤਰੀ ਸਾਬਕਾ ਰਹੀ ਆ, ਉਹਦਾ ਇੱਕ ਬਿਆਨ ਬੜਾ ਚਰਚਾ ਦਾ ਵਿਸ਼ਾ ਬਣ ਗਿਆ। ਕਹਿੰਦੀ ਕਿ ਜਦੋਂ ਮੈਂ ਮੁੱਖ ਮੰਤਰੀ ਸੀ, ਸਰਕਾਰ ਰਿਪੀਟ ਕਰਾਉਣ ਲਈ ਮੈਨੂੰ ਅਫਸਰਾਂ ਨੇ ਕਿਹਾ ਬੰਬ ਧਮਾਕੇ ਬੱਸਾਂ ਦੇ ਵਿੱਚ ਇੱਧਰ ਉੱਧਰ ਕਰਨ ਲੱਗੇ ਤੇ ਸਰਕਾਰ ਰਿਪੀਟ ਹੋ ਗਈ।
ਨਹੀਂ ਬੀਬਾ ਜੀ, ਹੁਣ ਫਿਰ ਇੰਨੇ ਚਿਰ ਤੋਂ ਯਾਦ ਕਿਉਂ ਆਇਆ? ਇੰਨੇ ਸਾਲਾਂ ਬਣ ਤੁਸੀਂ ਰਹਿ ਕੇ ਗਏ ਹੋ, ਪਹਿਲਾਂ ਸੀਐਮ ਵੀ ਰਹੇ ਹੋ ਥੋੜੇ ਜਿਹੇ ਦਿਨ, ਤੇ ਇੰਨਾ ਚਿਰ ਤੁਸੀਂ ਮੰਤਰੀ ਰਹੇ ਹੋ, ਤੇ ਉਦੋਂ ਕਿਉਂ ਨਾ ਬੋਲੇ ਬੀਬਾ ਭੱਠਲ ਜੀ? ਹੁਣ ਤੁਹਾਨੂੰ ਕਿਵੇਂ ਯਾਦ ਆ ਗਿਆ ਕਿ ਬੀਜੇਪੀ ਜਾਣਾ ਹੈ? ਮੈਨੂੰ ਤਾਂ ਸ਼ੱਕ ਇਹ ਹੈ ਵੀ ਕਾਂਗਰਸ ਤਾਂ ਹੁਣ ਆਉਂਦੀ ਨਹੀਂ, ਖਤਮ ਹੋ ਗਈ ਹੈ।
ਨਹੀਂ, ਇਹ ਬਿਆਨ ਫਿਰ ਕਾਂਗਰਸ ਦਾ ਸਫਾਇਆ ਕਰਨ ਲਈ ਦਿੱਤਾ ਗਿਆ?
ਤੇ ਹੋਰ ਕੀ ਹੈ? ਕੋਈ ਸ਼ੱਕ ਹੈ ਇਹ ਚ? ਇਹੀ ਮਤਲਬ ਹੋਇਆ ਬੀਬਾ ਜੀ ਦਾ ਵੀ ਹੁਣ ਅੱਛਾ, ਹੁਣ ਬੀਬਾ ਜੀ ਨੂੰ ਹੁਣ ਯਾਦ ਆ ਗਿਆ ਵੀ ਉਹ ਅਫਸਰਾਂ ਨੇ ਕਿਹਾ ਤੇ ਮੌੜਕਾ ਬੰਬ ਕਾਂਡ ਕਿਉਂ ਨਾ ਯਾਦ ਆਇਆ ਉਦੋਂ? ਉਦੋਂ ਬੋਲਣਾ ਸੀ ਬੀਬਾ ਨੇ। ਅਕਸਰ ਤੂੰ ਔਰਤ ਹੈ, ਬੱਚਿਆਂ ਦੀ ਮਾਂ ਹੈ, ਉੱਥੇ ਵੀ ਬੱਚੇ ਹੀ ਮਰੇ ਸੀਗੇ।
ਪਰ ਇਹ ਗੱਲ ਦੱਬੀ ਕਿਉਂ ਰੱਖੀ ਹੈ ਇੰਨਾ ਚਿਰ ਕਿ ਭਾਈ ਇਦਾਂ ਦੀਆਂ ਪਲੈਨਿੰਗਾਂ ਹੁੰਦੀਆਂ ਨੇ? ਇਹਨਾਂ ਜਿਹਨਾਂ ਅਫਸਰਾਂ ਨੇ, ਜਿਹੜੇ ਲੀਡਰ ਨੇ ਜਾਂ ਕੋਈ ਵੀ ਐਮਐਲਏ ਹੋਵੇ, ਜਿਹਨੇ ਵੀ ਇਹ ਸਲਾਹ ਦਿੱਤੀ ਸੀ, ਉਹਦੇ ਤੇ ਬਣਦੀ ਕਾਰਵਾਈ ਕਿਉਂ ਨਹੀਂ, ਜਾਂ ਉਹਦਾ ਨਾਂ ਜਨਤਕ ਕਿਉਂ ਨਹੀਂ, ਭਾਈ ਵੀ ਆਹ ਬੰਦਾ ਸਲਾਹ ਦਿੰਦਾ ਸੀ ਤੂੰ?
ਫਿਰ ਇੱਕ ਦੂਜੇ ਕੋਲੇ ਰਾਜ ਹੁੰਦਾ ਨਾ, ਇੱਕ ਦੂਜੇ ਕੋਲ ਇੱਕ ਦੂਜੇ ਦਾ ਰਾਜ ਹੁੰਦਾ। ਜੇ ਮੈਂ ਬੋਲਿਆ ਤਾਂ ਫਿਰ ਮੇਰੇ ਰਾਜ ਖੁੱਲ ਜਾਣਗੇ। ਰਾਜ ਖੁੱਲਣ ਤੋਂ ਡਰਦੇ ਫਿਰ ਇਹ ਗੱਲਾਂ ਲੀਕ ਆਊਟ ਨਹੀਂ ਕਰਦੇ ਕਿ ਬਾਹਰ ਨਹੀਂ ਕੱਢਦੇ ਕਿ ਜਿਸ ਤਰ੍ਹਾਂ ਕਿ ਇੱਕ ਘਰ 'ਚ ਚੋਰ ਵੜ ਗਏ ਸੀਗੇ ਤੇ ਉਹ ਮੁੜ ਕੇ ਘਰ ਵਾਲੇ ਜਾਗ ਪਏ, ਇੱਕ ਤਾਂ ਲਟੈਣ ਤੇ ਚੜ ਗਿਆ, ਇੱਕ ਕੜਾਹੇ ਜਵਨ ਥੱਲੇ ਵੜ ਗਿਆ, ਇੱਕ ਮੰਜੇ ਥੱਲੇ ਵੜ ਗਿਆ, ਇੱਕ ਫੜਿਆ ਗਿਆ ਤੇ ਉਹਨੂੰ ਜਦੋਂ ਕੁੱਟਿਆ, ਕਹਿੰਦਾ ਕਿ ਕਿਹਨੇ ਚੋਰੀ ਕੀਤੀ? ਕਹਿੰਦਾ ਉਤਲਾ ਹੀ ਜਾਣੇ। ਉਹਨੇ ਸੋਚਿਆ ਲਟੈਣ ਵਾਲੇ ਨੇ ਮੇਰਾ ਨਾਂ ਲੈਂਦਾ ਕਿ ਮੈਂ ਕਿਉਂ ਜਾਣਾ, ਜਿਹੜਾ ਕੜਾਹੇ ਥੱਲੇ ਉਹ ਜਾਣੇ। ਕੜਾਹੇ ਵਾਲਾ ਕਹਿੰਦਾ ਨਹੀਂ, ਮੰਜੇ ਥੱਲੇ ਜਿਹੜਾ ਵੜ ਗਿਆ ਇਹ ਉਹ ਹੈ। ਇਹ ਚੀਜ਼ ਹੋਈ ਪਈ ਆ ਨਾ, ਇਹੀ ਕਹਾਣੀ ਹੈ ਇਹਨਾਂ ਦੀ।
ਇਹ ਸਾਰੇ ਰਲੇ ਹੋਏ ਆ।
ਸ਼ੱਕ ਕੀ ਹੈ?
ਜਿਹੜੀ ਉਹਨੇ ਗੱਲ ਕੀਤੀ ਹੈ, ਮੀਡੀਆ ਸਲਾਹਕਾਰ ਜਿਹੜੇ ਇਹਨਾਂ ਦੇ ਪੰਨੂ, ਉਹਨੇ ਵੀ ਇਹ ਗੱਲ ਜ਼ਿਕਰ ਕੀਤਾ ਕਿ ਪੁਰਾਣੀਆਂ ਸਰਕਾਰਾਂ ਇਦਾਂ ਰਿਪੀਟ ਹੁੰਦੀਆਂ ਰਹੀਆਂ, ਜਾਂ ਹੋਰ ਬੜਿਆਂ ਦੇ ਬਿਆਨ ਆਏ, ਮੰਤਰੀਆਂ ਦੇ, ਆਮ ਆਦਮੀ ਪਾਰਟੀ ਦੇ ਆ ਰਹੇ ਨੇ ਬਿਆਨ, ਉਹ ਕਹਿੰਦੇ ਕਿ ਭਾਈ ਇਹਨਾਂ ਦੀਆਂ ਵੇਖ ਲਓ ਕਰਤੂਤਾਂ, ਇਹ ਤਾਂ ਰਿਪੀਟ ਕਰਦੇ ਰਹੇ ਨੇ, ਇਹਨਾਂ ਦਾ ਤਾਂ ਕੰਮ ਹੀ ਇਹ ਸੀਗਾ।
ਇਹ ਤਾਂ ਸਾਰੇ ਸਰਮਾਏਦਾਰਾਂ ਦਾ ਕੰਮ ਹੀ ਇਹ ਹੈ। ਸਾਰੇ ਸਰਮਾਏਦਾਰਾਂ ਦਾ ਕੰਮ ਇਹ ਹੈ। ਕਦੇ ਇਹਨਾਂ ਲੀਡਰਾਂ ਦਾ ਕੋਈ ਪੁੱਤ ਮਰਿਆ ਖਾੜਕੂਆਂ 'ਚ, ਜਾਂ ਗੈਂਗਸਟਰ ਬਣਿਆ ਕੋਈ, ਜਾਂ ਕੋਈ ਚਿੱਟਾ ਪੀਂਦਾ ਦੇਖਿਆ? ਤੁਹਾਡੇ ਹੀ ਕਿਉਂ? ਕਿਉਂਕਿ ਤੁਹਾਨੂੰ ਇਹਨਾਂ ਚੀਜ਼ਾਂ 'ਚ ਵਲੇਟ ਕੇ ਤੇ ਗੁਲਾਮ ਬਣਾ ਕੇ ਰੱਖਣਾ ਹੈ। ਇਹ ਇੱਕ ਹੋ ਜਾਂਦੇ ਨੇ, ਇਹ ਆਪਣੇ ਨੂੰ ਮਾੜਾ ਨਹੀਂ ਕਹਿੰਦੇ ਕਦੇ ਵੀ। ਠੀਕ ਹੈ। ਮੈਨੂੰ ਤਾਂ ਦੁੱਖ ਹੈ ਵੀ ਉੱਥੇ ਮੌੜ ਕਾਂਡ ਦੇ ਬੰਬ ਕਾਂਡ ਜਿਹੜਾ ਹੋਇਆ, ਜਿਹਦੇ ਚ ਸਰਸੇ ਵਾਲੇ ਦਾ ਨਾਂ ਆਉਂਦਾ ਹੈ, ਹੋਰਾਂ ਦਾ ਵੀ ਆਉਂਦਾ, ਇੱਕ ਕਾਂਗਰਸੀ ਐਮਐਲਏ ਦਾ ਵੀ ਆਉਂਦਾ ਹੈਗਾ, ਤੇ ਉਦੋਂ ਬੋਲੇ ਨਹੀਂ ਕੋਈ, ਕੁਸਕਿਆ ਨਹੀਂ ਗਾ। ਹੁਣ ਦੇਖਿਆ ਵੀ ਆਪਾਂ ਬੀਜੇਪੀ ਚਲੇ ਜਾਈਏ ਤੇ ਚਲੋ ਹੁਣ ਆਪਾਂ ਪਹਿਲਾਂ ਇਹਦਾ ਸਫਾਇਆ ਕਰ ਦਈਏ ਬਿਆਨ ਦੇ ਕੇ ਵੀ ਆਹ ਅਫਸਰ ਕਹਿੰਦੇ ਰਹੇ, ਤੇ ਕੀ ਉਧਰ ਅਫਸਰ ਨਹੀਂ ਕਹਿਣਗੇ ਤੈਨੂੰ? ਤੁਹਾਡਾ ਤਾਂ ਜੂਆ ਹੈ। ਜਿਵੇਂ ਉਹ ਪਾਤਰ ਦੀਆਂ ਹੁਣ ਮੈਨੂੰ ਲਾਈਨਾਂ ਯਾਦ ਨਹੀਂ ਆ, ਉਹ ਕਹਿੰਦੇ ਥੋੜਾ ਜਿਹਾ ਮੈਨੂੰ ਚੇਤਾ ਜਿਹਾ ਆਉਂਦਾ, ਜਿਵੇਂ ਕਹਿੰਦੇ ਸੀ ਅੰਦਰ ਵੋਟਾਂ ਗਿਣਦੇ ਰਹੇ ਤੇ ਬਾਹਰ ਲਾਸ਼ਾਂ ਗਿਣਦੇ ਰਹੇ, ਉਹ ਹੋਇਆ ਪਿਆ ਹਾਲ।
ਅੰਦਰ ਵੋਟਾਂ ਗਿਣਦੇ ਰਹੇ ਬਾਹਰ ਲਾਸ਼ਾਂ ਗਿਣਦੇ।
ਤੇ ਬਾਹਰ ਲਾਸ਼ਾਂ ਲਾਸ਼ਾਂ ਗਿਣਦੇ ਰਹੇ।
ਇਹ ਹਾਲਾਤ ਤੁਹਾਨੂੰ ਲੱਗਦਾ ਵੀ ਇਦਾਂ ਅੱਜ ਵੀ?
ਹਾਂ, ਅੱਜ ਹੁਣ ਵੀ ਹੈ।
ਜਾਂ ਜਿੰਨੀਆਂ ਸਰਕਾਰਾਂ ਲੱਗੀਆਂ ਇਦਾਂ ਕਰਕੇ ਲਾਸ਼ਾਂ ਦੇ ਸਿਰ ਤੇ?
ਹਾਂਜੀ, ਰਾਜਨੀਤੀ ਹੁੰਦੀ
ਕਿਹੜੀ ਲਾਸ਼ਾਂ ਦੇ ਸਿਰ ਤੇ? ਕੀ ਧਰਮ ਦੀ ਲਾਸ਼, ਕਿਹੜੀ ਤਰ੍ਹਾਂ ਦੀ ਲਾਸ਼, ਕਿਸ ਤਰ੍ਹਾਂ ਦੀ ਲਾਸ਼, ਨਸ਼ਿਆਂ ਦੇ ਵਿੱਚ ਖਤਮ ਹੋਣ ਵਾਲੀਆਂ ਲਾਸ਼ਾਂ?
ਬਹਾਨੇ ਨਾਲ ਕਿਰਤੀ ਲੋਕਾਂ ਨੂੰ ਮਾਰਨਾ ਹੈ ਬਸ, ਚਾਹੇ ਉਹ ਨਚਾਰ ਬਣਾ ਕੇ, ਚਾਹੇ ਗੈਂਗਸਟਰ ਬਣਾ ਕੇ, ਚਾਹੇ ਚਿੱਟੇ ਨਾਲ, ਚਾਹੇ ਖਾੜਕੂ ਬਣਾ ਕੇ। ਹਰ 15 ਸਾਲ ਤੋਂ ਕੁਹਾੜਾ ਵਾਹੁਣਾ ਹੀ ਵਾਹੁਣਾ ਇਹਨਾਂ ਨੇ। ਪਹਿਲਾਂ ਖਾੜਕੂ ਬਣਾ ਕੇ ਸ਼ਹੀਦ ਕੀਤੇ, ਉਦੋਂ ਪਹਿਲਾਂ ਨਕਸਲਾਈਟ ਬਣਾ ਕੇ ਸ਼ਹੀਦ ਕੀਤੇ, ਫਿਰ ਨਚਾ ਗਾਉਣ ਲਾ ਤੇ ਸਾਰੇ ਬੱਲਾ ਸਾਡਾ ਮੁੰਡਾ ਕਲਾਕਾਰ ਹੈ ਜੀ, ਜੱਟ ਲਾ ਕੇ ਸਟੇਜਾਂ ਤੇ ਗਾਉਣ, ਅਣਖੀ ਕੌਮ। ਅੱਛਾ, ਉਦੋਂ ਬਾਅਦ ਗੱਲ ਖਤਮ ਹੋਈ, ਫਿਰ ਚਿੱਟੇ ਪੀਣ ਲਾਤੇ, ਆ ਹੁਣ ਗੈਂਗਸਟਰਵਾਦ ਸ਼ੁਰੂ ਕਰ ਲਿਆ। ਹਰ 15 ਸਾਲ ਤੋਂ ਕੁਹਾੜਾ ਜਿਹੜਾ ਇਹ ਜਿਹੜਾ ਸੈਂਟਰ ਦਾ, ਕੇਂਦਰ ਦਾ ਜਾਂ ਮੰਨ ਲਓ ਸਰਕਾਰਾਂ ਦਾ ਚੱਲਦਾ ਹੈਗਾ, ਇਹ ਹੋ ਰਿਹਾ।
ਹਰੇਕ ਸੂਬੇ ਚੱਲਦਾ?
ਹਰ ਇੱਕ ਸੂਬੇ 'ਚ ਹੀ ਚੱਲਦਾ ਵੈਸੇ ਤਕਰੀਬਨ, ਪਰ ਜ਼ਿਆਦਾ ਤੌਰ ਤੇ ਪੰਜਾਬ 'ਚ ਹੈ, ਕਿਉਂ ਇੱਥੇ ਕੌਮ ਵੱਖਰੀ ਰਹਿ ਰਹੀ ਹੈ।
ਇਸ ਕਰਕੇ।
ਪਰ ਸੂਬੇ ਨੂੰ ਚਲਾਉਣ ਵਾਲੇ ਵੀ ਉਸੇ ਕੌਮ ਦਾ ਹਿੱਸਾ ਨੇ। ਤੁਸੀਂ ਇਹ ਕਿਵੇਂ ਗੱਲ ਕਹਿ ਸਕਦੇ ਹੋ ਕਿ ਕੌਮ ਵੱਖਰੀ ਰਹਿ ਰਹੀ ਹੈ ਜਾਂ ਇਹ ਨਹੀਂ ਕਰਦੇ? ਉਹ ਵੀ ਤਾਂ ਪੰਜਾਬੀ ਨੇ, ਉਹ ਵੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ।
ਅਕਬਰ ਬਾਦਸ਼ਾਹ ਚੜ੍ਹ ਕੇ ਆਇਆ ਮਹਾਰਾਣਾ ਪ੍ਰਤਾਪ ਤੇ, ਤੇ ਮਰਵਾਉਣ ਵਾਲਾ ਕੌਣ ਸੀਗਾ? ਸ਼ਕਤੀ ਸਿੰਘ, ਉਹਦਾ ਸਕਾ ਭਰਾ। ਉਹ ਵੀ ਰਾਜਪੂਤ ਹੀ ਸੀ, ਸਕਾ ਭਰਾ ਸੀ, ਮਾਂ ਜਾਇਆ ਸੀ, ਉਹ ਅਕਬਰ ਨਾਲ ਫਿੱਟ ਸੀਗਾ। ਠੀਕ ਹੈ ਨਾ? ਇਹ ਇਸ ਤਰ੍ਹਾਂ ਕਹਿੰਦੇ ਆ ਨਾ, "जल उठे फफोले सीने की आग से, इस घर को आग लगी है घर के चिराग से।" ਜਦੋਂ ਵੀ ਅੱਗ ਲੱਗਦੀ ਹੈ, ਘਰਦਿਆਂ ਤੋਂ ਹੀ ਲੱਗਦੀ ਹੁੰਦੀ ਹੈ। ਦਰਬਾਰ ਸਾਹਿਬ ਤੇ ਹਮਲੇ ਕਰਨ ਵਾਸਤੇ ਤੇ ਦਸਤਖਤ ਕਿਹਨੇ ਕਰੇ ਸੀ? ਸਰਦਾਰ ਨੇ, ਸਿੱਖ ਗਿਆਨੀ ਜੈਲ ਸਿੰਘ ਨੇ। ਅਟੈਕ ਕੌਣ ਕਰਦਾ, ਜਨਰਲ ਕੌਣ ਹੈ? ਕੁਲਦੀਪ ਬਰਾੜ। ਦੇਖੋ, ਜਦੋਂ ਵੀ ਉਹਦਾ ਨਾਂ ਕੀ ਅਟੈਕ ਕਰਨਾ ਸੀ, ਉਦੋਂ ਗਿਆਨੀ ਜੈਲ ਸਿੰਘ ਸਿੱਖ ਰਾਸ਼ਟਰਪਤੀ। ਜੇ ਮਹਾਰਾਸ਼ਟਰ ਜਾਂ ਉਧਰ ਦਲਿਤਾਂ ਨੂੰ ਮਾਰਨਾ ਹੈ, ਰਾਸ਼ਟਰਪਤੀ ਕੌਣ ਹੈ? ਦ੍ਰੋਪਦੀ ਮੁਰਮੂ। ਕਦੇ ਗੁਜਰਾਤੀ ਬਣਿਆ ਕੋਈ? ਇੱਕ ਵੀ ਦਿਖਾ ਦਿਓ, ਜਾਂ ਕੋਈ ਫੌਜ 'ਚ ਭਰਤੀ ਹੋਇਆ ਹੋਵੇ ਜਾਂ ਕੋਈ, ਬਿਲਕੁਲ ਵੀ ਨਹੀਂ। ਤੁਹਾਨੂੰ ਮਾਰਨ ਵਾਸਤੇ ਜੇ ਮੰਨ ਲਓ ਜਾਟਾਂ ਨੂੰ ਮਾਰਨਾ ਸੀ ਤਾਂ ਜਾਟ ਬਣਾਤਾ। ਤਾਂ ਇਹ ਖੇਡ ਖੇਡੀ ਜਾ ਰਹੀ ਹੈ, ਸਾਨੂੰ ਸਾਡਿਆਂ ਤੋਂ ਹੀ ਮਰਵਾਇਆ ਜਾ ਰਿਹਾ। ਮਾਰਨ ਵਾਲੇ ਵਿਕ ਜਾਂਦੇ ਆ ਥੋੜ੍ਹੇ ਜਿਹੇ, ਪਤਾ ਨਹੀਂ ਅਮਰ ਰਹਿਣਾ ਉਹਨਾਂ ਨੇ, ਮਰ ਤਾਂ ਜਾਣਾ ਹੀ ਇੱਕ ਦਿਨ। ਵੱਡੇ ਵੱਡੇ ਚਲੇ ਗਏ ਤੇ ਕਰੂ ਬਾਦਸ਼ਾਹ ਵਰਗੇ ਨਹੀਂ ਰਹੇ। ਇਹ ਚੀਜ਼ ਹੈ ਨਾ।
ਜਿਹੜੀ ਪੰਜਾਬ ਦੀ ਸਥਿਤੀ ਬਣਦੀ ਆ, ਹਰ ਵਾਰ ਇਲੈਕਸ਼ਨਾਂ 'ਚ ਜਾ ਕੇ ਕਾਫੀ ਉਥਲ-ਪੁਥਲ ਜਿਹੀ ਹੋ ਜਾਂਦੀ ਹੈ।
ਉਹ ਸਾਡੀ ਜਨਤਾ ਨਹੀਂ ਸਮਝ ਰਹੀ, ਜਿਸ ਪੂਰੀ ਜਨਤਾ ਹੀ ਬਾਈਕਾਟ ਕਰਦੇ ਵੀ ਸਾਨੂੰ ਨਹੀਂ ਚਾਹੀਦਾ ਇਹ ਲੋਕਤੰਤਰ ਇਹੋ ਜਿਹਾ। ਜਿਹੜਾ ਤੁਸੀਂ ਕਹਿੰਦੇ ਪ੍ਰਜਾਤੰਤਰ, ਲੋਕਤੰਤਰ ਨਹੀਂ ਚਾਹੀਦਾ, ਇਹ ਇੱਕ ਤਾਨਾਸ਼ਾਹੀ ਤੰਤਰ ਹੈ, ਇਹ ਕਤਲ ਤੰਤਰ ਹੈ, ਇਹ ਮਨੁੱਖੀ ਘਾਣ ਤੰਤਰ ਹੈ, ਨਹੀਂ ਚਾਹੀਦਾ।
ਕਹਿ ਕੇ ਤਾਂ ਸਾਰੇ ਇਹੀ ਆਉਂਦੇ ਨਾ, ਅਸੀਂ ਇਮਾਨਦਾਰ ਹਾਂ, ਅਸੀਂ ਪੰਜਾਬ ਦਾ ਭਲਾ ਕਰਾਂਗੇ।
ਮੈਂ ਤਾਂ ਇੱਕ ਦੀਪ ਸਿੱਧੂ ਦੇ ਇੱਕੋ ਹੀ ਗੱਲ ਚੇਤੇ ਰੱਖਦਾ ਹੁੰਦਾ। ਉਹਨੇ ਕਿਹਾ ਸੀ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ।
ਪਰ ਸਾਰੀਆਂ ਭੇਡਾਂ ਵੀ ਨਹੀਂ ਹੋ ਸਕਦੀਆਂ।
ਨਹੀਂ ਹੋ ਸਕਦੀਆਂ ਤਾਂ ਫਿਰ ਆਵਾਜ਼ ਤੋਂ ਉਹਨਾਂ ਦੀ ਪਾਰ ਨਹੀਂ ਪੈਂਦੀ, ਗਿਣਤੀ ਥੋੜ੍ਹੀ ਰਹਿ ਜਾਂਦੀ ਉਹਨਾਂ ਦੀ। ਉਹਨਾਂ ਦੀ ਗਿਣਤੀ ਥੋੜ੍ਹੀ ਰਹਿ ਜਾਂਦੀ, ਕਰਨ ਕੀ ਉਹ? ਕਿਉਂਕਿ ਬਹੁਮਤ ਜਿੱਧਰ ਹੋ ਗਿਆ, ਹੋ ਗਿਆ ਬਸ। ਇਹ ਚੀਜ਼ ਹੈ ਨਾ।
ਪਰ ਜਿਹੜੀ ਲੁਧਿਆਣੇ ਵਾਲੀ ਘਟਨਾਕ੍ਰਮ ਆ, ਫਿਰ ਉਹ ਇਹਦਾ ਕੀ ਹੁਣ ਨਿਚੋੜ ਕੀ ਕੱਢਦੇ ਹੋ?
ਨਿਚੋੜ ਇਹਦਾ ਮਾੜਾ ਹੀ ਹੈ, ਕਿਉਂਕਿ ਸ਼ਰੇਆਮ ਕਹਿ ਰਹੇ ਇਹਦੇ ਅੰਦਰੋਂ ਭਿੰਡਰਾਂਵਾਲਾ ਕੱਢੋ। ਇਹਦਾ ਮਤਲਬ ਵੀ ਉੱਥੇ ਹੁਣ ਲੁਧਿਆਣੇ 'ਚ ਕੋਈ ਸਿੱਖ ਨਾ ਰਹੇ। ਮਤਲਬ ਤਾਂ ਇਹੀ ਹੋਇਆ ਨਾ ਵੀ ਅਸੀਂ ਰਵਾਂਗੇ, ਆਰਐਸਐਸ ਵਾਲੇ ਜਾਂ ਸ਼ਿਵ ਸੈਨਾ ਜਾਂ ਹੋਰ ਜਾਂ ਕੋਈ ਵੀ ਅੱਗ ਬਾਣੀ ਵਾਲੇ, ਉਹੀ ਰਹਿਣਗੇ। ਫਿਰ ਛੱਡ ਕੇ ਲੁਧਿਆਣਾ ਚਲੇ ਜਾਣ। ਮਤਲਬ ਤਾਂ ਇਹੀ ਹੋਇਆ ਨਾ ਫਿਰ ਜਿਹੜਾ ਸ਼ਰੇਆਮ। ਹਾਂ, ਠੀਕ ਹੈ, ਉਹ ਦੋਸ਼ੀ ਜੇ ਹੈ, ਉਹਦੀ ਟੱਚ ਹੋ ਗਈ, ਉਹਨੂੰ ਕਹੋ ਵੀ ਇਹਨੂੰ ਅਰੈਸਟ ਕਰੋ ਜਾਂ ਕੁਝ ਵੀ ਕਰੋ, ਚਲੋ। ਪਰ ਇਹ ਥੋੜ੍ਹੀ ਹੈ ਵੀ ਇਹਦੇ ਭਿੰਡਰਾਂ ਵਾਲੇ ਨੇ ਮਾਰੀ ਹੈ ਗੱਡੀ।
ਭਿੰਡਰਾਂ ਵਾਲੇ ਨੇ ਮਾਰੀ ਗੱਡੀ ਹੈ। ਜੇ ਹੁਣ ਅਸੀਂ ਕਹਿੰਦੇ ਜੇ ਉੱਥੇ ਕਿਸੇ ਦੀ ਕੋਈ ਮੰਨ ਲਓ ਲਾਲੇ ਦੀ ਜਗਤ ਨਾਰਾਇਣ ਵਰਗੇ ਦੀ ਫੋਟੋ ਲੱਗੀ ਹੁੰਦੀ ਹੈ, ਕਹਿੰਦੇ ਇਸ ਜਗਤ ਨਾਰਾਇਣ ਕੱਢੋ, ਉਹ ਇਹ ਤਾਂ ਅਗਲੇ ਦੀ ਆਸਥਾ ਹੈ। ਇਹ ਠੀਕ ਹੈ ਨਾ? ਹਾਂਜੀ।
ਪਰ ਸਾਰਾ ਰੌਲਾ ਜਿਹੜਾ ਸੀਗਾ ਉਹ ਪਹਿਰਾਵੇ ਨੂੰ ਲੈ ਕੇ ਹੋਇਆ।
ਪਹਿਰਾਵੇ ਦਾ ਤੇ ਫੋਟੋ ਦਾ, ਪਹਿਰਾਵੇ ਦਾ, ਪੱਗ ਦਾ ਤੇ ਫੋਟੋ ਦਾ। ਜੇ ਉਹਦੇ ਪੱਗ ਨਾ ਹੁੰਦੀ, ਕੁਝ ਨਹੀਂ ਕਹਿੰਦੇ ਸੀ ਉਹਨੂੰ। ਸਿਰੋਂ ਘੋਨਾ ਹੁੰਦਾ, ਉਹਨੂੰ ਕੁਝ ਨਹੀਂ ਕਹਿੰਦੇ। ਮੈਨੂੰ ਸੀਗਾ ਚਾਰ ਥੱਪੜ ਮਾਰਦੇ, ਵੱਧ ਤੋਂ ਵੱਧ ਇੰਨੇ ਹੁੰਦਾ, ਕਈ ਵਾਰੀ ਲੜ ਲੜ ਪੈਂਦੇ।
ਪਰ ਗੱਡੀਆਂ ਤਾਂ ਲੁਧਿਆਣੇ 'ਚ ਬਹੁਤ ਵੱਜਦੀਆਂ, ਕੀ ਇੱਥੋਂ ਤੱਕ ਮਾਮਲੇ ਚਲੇ ਜਾਂਦੇ ਨੇ? ਹਰੇਕ ਸ਼ਹਿਰ 'ਚ ਗੱਡੀਆਂ ਵੱਜਦੀਆਂ ਨੇ। ਇਹ ਤਾਂ ਬਹੁਤ ਵੱਡਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਮੋੜ ਖੜਾ ਹੋ ਗਿਆ ਕਿ ਭਾਈ ਜੇ ਗੱਡੀ ਵੱਜੀ ਹੈ, ਕੋਈ ਤਸਵੀਰ ਲੱਗੀ ਆ ਤੇ ਕੰਟਰੋਵਰਸੀ ਪੈਦਾ ਹੋ ਕਰੂਗੀ।
ਨਹੀਂ ਤਾਂ ਹੋ ਰਹੀ ਹੈ।
ਜਿਸ ਤਰ੍ਹਾਂ ਉਹਦੇ ਤਸੀਹੇ ਦਿੱਤੇ ਗਏ, ਜਿਸ ਤਰ੍ਹਾਂ ਉਹਦੇ ਸਰੀਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਨੀਲ ਪਏ ਹੋਏ ਆ, ਸਰੀਰ ਦਾ ਕੋਈ ਵੀ ਹਿੱਸਾ ਜਿਹੜਾ ਉਹਦਾ ਬਖਸ਼ਿਆ ਨਹੀਂ ਹੋਇਆਗਾ। ਉੱਥੋਂ ਵੇਖ ਕੇ ਤਾਂ ਇਹ ਅੰਦਾਜ਼ਾ ਲੱਗਦਾ ਕਿ ਮਾਰ ਦੇਣ ਦੀ ਨੀਤੀ ਦੇ ਨਾਲ ਹੀ ਉਹਨੂੰ ਕੁੱਟਿਆ।
ਮਾਰ ਦੇਣ ਦੀ ਵੀ ਜਾਂ ਆਪੇ ਮਰ ਜੇ ਵੀ ਇਹਨਾਂ ਕੁੱਟੋ ਇਹਨੂੰ, ਘਰੇ ਜਾ ਕੇ ਮਰ ਜੇ, ਇਹੀ ਮਤਲਬ ਹੋਇਆ ਨਾ, ਕੋਈ ਸਮਾਂ ਪਾ ਕੇ ਮਰ ਜੂ। ਕਿਉਂਕਿ ਕਈ ਵਾਰ ਦੇਖੇ ਜਿਹੜੇ ਪੁਲਿਸ ਤੇ ਤਸ਼ੱਦਦਾਂ ਹੋਈਆਂ ਨੇ, ਉਹਨਾਂ ਦੇ ਕਈ ਇਹੋ ਜਿਹੇ ਟਿਊਮਰ ਜੰਮੇ ਕਿ ਜਿਹਨਾਂ ਤੋਂ ਕੈਂਸਰ ਬਣ ਗਿਆ, ਵਿਚਾਰੇ ਦੁਨੀਆ ਤੋਂ ਕੈਂਸਰ ਦੀ ਤਾਬ ਨਾਲ ਚੱਲਦੇ ਚਲੇ ਗਏ। ਵੀ ਇੱਕ ਜਿਹੜੀ ਆ ਮੂਕ ਕਹਿੰਦੇ ਹਿੰਦੀ ਚ, ਆਪਾਂ ਪੰਜਾਬੀ ਕਹਿੰਦੇ ਚੁੱਪ ਮੌਤ ਦੇ, ਸਾਇਲੈਂਟ ਮੌਤ ਦੇ ਦਿਓ ਉਹਨੂੰ, ਵੀ ਕਿਸੇ ਦੇ ਸਿਰ ਵੀ ਨਾ ਲੱਗੇ ਉਹ। ਇਹ ਚੀਜ਼ ਹੈ।
ਠੀਕ ਹੈ। ਜਿਸ ਤਰ੍ਹਾਂ ਉਹ ਲੁਧਿਆਣੇ ਵਾਲੇ ਨੌਜਵਾਨ ਨਾਲ ਹੋਇਆ ਭਾਈ, ਉਹ ਰੂਹ ਕੰਬਦੀ ਆ ਉਹ ਗੱਲਾਂ ਮਤਲਬ ਕਿ ਦੇਖ ਕੇ ਜਾਂ ਤਸਵੀਰਾਂ ਵੇਖ ਕੇ। ਇੱਕ ਵਾਰ ਐਂ ਲੱਗਦਾ ਯਾਰ ਆਹ ਪੰਜਾਬ ਦੇ ਵਿੱਚ ਆਹ ਹਾਲਾਤ ਕੀ ਯਾਰ, ਕਿਹੜੀ ਦੁਨੀਆ ਦੇ ਵਿੱਚ ਰਹਿ ਰਹੇ ਆ, ਕੀ ਮਾਹੌਲ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ, ਐਦਾਂ ਦਾ ਕਿਉਂ? ਜਿਹੜੇ ਬੰਦੇ ਇਦਾਂ ਦੀ ਕਾਰਵਾਈ ਕਰਾ ਰਹੇ ਸੀ, ਕੀ ਪੁਲਿਸ ਵਾਲੇ ਉਹਨਾਂ ਦੇ ਇੰਨੇ ਹੀ ਆਖੇ ਲੱਗ ਗਏ ਭਾਈ ਵੀ ਉਹਨਾਂ ਵੇਖਿਆ ਹੀ ਕੁਝ ਨਹੀਂ ਕਿ ਭਾਈ ਅਗਲੇ ਦਾ ਕਸੂਰ ਹੈ ਨਹੀਂ ਹੈ, ਜਾਂ ਜਿੰਨਾ ਕਸੂਰ ਹੈ ਉਹਦਾ ਹਰਜਾਨਾ ਜਿਹੜਾ ਬਣਦਾ? ਉਸ ਤੋਂ ਬਾਅਦ ਜਿਹੜੀਆਂ ਉਹ ਕੁਝ ਕਲਿੱਪਾਂ ਵੀ ਆਈਆਂ, ਉਹਦੇ ਵਿੱਚ ਤਸਵੀਰਾਂ ਵਾਇਰਲ ਹੋਈਆਂ, ਉਸ ਤੋਂ ਬਾਅਦ ਕਾਫੀ ਵੱਡਾ ਰੌਲਾ ਪਿਆ। ਬਾਅਦ ਦੇ ਵਿੱਚ ਉਹ ਮੁੰਡੇ ਨੂੰ ਹਸਪਤਾਲ ਜਦੋਂ ਲੈ ਕੇ ਛੁੱਟੀ ਦਵਾ ਕੇ ਉਹਨੂੰ ਲੈ ਕੇ ਵੀ ਆਏ ਉੱਥੋਂ, ਨਹੁੰ ਨਹੀਂ ਹੈ ਸਨ ਉਹਦੇ ਹੱਥਾਂ ਦੇ, ਕਹਿੰਦੇ ਪਲਾਸ ਪਾ ਪਾ ਕੇ ਖਿੱਚੇ ਗਏ ਨਹੁੰ। ਤੁਸੀਂ ਦੇਖੋ ਕਿ ਯਾਰ ਇਹ ਕਿੱਡੀ ਦਰਿੰਦਗੀ ਹੋ ਸਕਦੀ ਹੈ ਕਿ ਕਿਸੇ ਦਾ ਨਹੁੰ ਖਿੱਚ ਦੇਣਾ। ਇਹ ਕਿਹੜਾ ਇਹੋ ਜਿਹਾ ਤਸ਼ੱਦਦ ਕਰਦਾ ਸੀ? ਕੀ ਉਹ ਪਾਕਿਸਤਾਨ ਦਾ ਹਿੱਸਾ ਬਣ ਚੁੱਕਿਆ ਸੀ ਜਾਂ ਕੀ ਉਹਨੇ ਅਜਿਹਾ ਕੀਤਾ ਸੀਗਾ? ਤਸਵੀਰ ਲੱਗੀ ਹੋਈ ਸੀ, ਤਸਵੀਰ ਲੱਗੀ ਹੋਈ ਆ ਅਕਾਲ ਤਖਤ ਸਾਹਿਬ ਦੇ ਨਾਲ ਬਿਲਕੁਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਸਥਾਨ ਬਣਿਆ ਹੋਇਆ। ਤਸਵੀਰਾਂ ਆਮ ਗੁਰੂ ਘਰਾਂ ਦੇ ਵਿੱਚ ਲੱਗੀਆਂ ਮਿਲਦੀਆਂ ਨੇ। ਆਮ ਕਹਿ ਲਈਏ ਕਿ ਜਿੰਨੇ ਆਪਣੀਆਂ ਤਸਵੀਰਾਂ ਵੇਚਣ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਹਿੰਦੂ ਵੀਰ ਚਲਾਉਂਦੇ ਨੇ, ਮੁਸਲਮਾਨ ਵੀਰ ਚਲਾਉਂਦੇ ਨੇ, ਬੜੇ ਤਰ੍ਹਾਂ ਦੇ ਹੋਰ ਧਰਮਾਂ ਦੇ ਲੋਕ ਹੋ ਸਕਦੇ ਨੇ, ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਪਈਆਂ ਹੁੰਦੀਆਂ। ਕੀ ਜਿੱਥੇ ਤਸਵੀਰ ਮਿਲੂਗੀ ਉਹਦੇ ਨਾਲ ਤਸ਼ੱਦਦ ਕੀਤਾ ਜਾਊਗਾ, ਉਹਦੇ ਨਾਲ ਕੁੱਟਮਾਰ ਕੀਤੀ ਜਾਊਗੀ? ਕੀ ਅਜਿਹਾ ਕਸੂਰ ਹੈ ਉਸ ਤਸਵੀਰ ਦਾ ਜਾਂ ਉਹ ਤਸਵੀਰ ਨੂੰ ਲਾਉਣ ਵਾਲੇ ਦਾ, ਜਿਸ ਨੂੰ ਅਕਾਲ ਤਖਤ ਸਾਹਿਬ ਤੋਂ ਮਾਨਤਾ ਹੋਵੇ? ਅਕਾਲ ਤਖਤ ਸਿੱਖਾਂ ਦਾ ਸੁਪਰੀਮੋ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਨੂੰ ਮਾਨਤਾ ਦਿੰਦੇ ਨੇ, ਤੇ ਉਸ ਤੋਂ ਬਾਅਦ ਜੇ ਕਿਸੇ ਸਿੱਖ ਦੀ ਗੱਡੀ ਤੇ ਲੱਗੀ ਹੈ ਤੇ ਇਤਰਾਜ਼ ਕੀ ਹੈ?
ਇਹਦਾ ਮਤਲਬ ਹੈ ਕਿ ਉਹਦੇ ਨਾਲ ਇਸ ਗੱਲ ਦੀ ਕਿੜ ਰੱਖ ਕੇ ਹੀ ਕੁੱਟਿਆ ਗਿਆ, ਚਾਹੇ ਉਹ ਸਾਡੇ ਪੱਤਰਕਾਰ ਭਾਈਚਾਰੇ ਦਾ ਬੰਦਾ ਹੈ, ਪਰ ਭਾਈ ਉਹਨੇ ਕੀਤੀ ਕਰਤੂਤ ਮਾੜੀ ਹੈ। ਇਹ ਕਰਤੂਤਾਂ ਠੀਕ ਨਹੀਂ ਵੀ ਤਸਵੀਰ ਨਾਲ ਲੱਗੀ ਤੇ ਗੱਡੀ ਵਾਲਾ ਕੁੱਟ ਤੋਂ ਜਾਇਜ਼ਾ ਕਰਤਾ ਤੇ ਪੁਲਿਸ ਨੂੰ ਚੁਕਾ ਦਈਏ ਤੇ ਪੁਲਿਸ ਜੋ ਮਰਜ਼ੀ ਕਰੇ, ਜਾਂ ਉੱਥੇ ਕਹਿ ਲਈਏ ਕਿ ਸਾਡੀ ਬਣੀ ਇੰਨੀ ਕੁ ਆ ਕਿ ਅਸੀਂ ਜੋ ਮਰਜ਼ੀ ਕਰਵਾਈ ਜਾਈਏ। ਇਹਦੇ ਨਤੀਜੇ ਜਿਹੜੇ ਆ ਉਹ ਕਈ ਵਾਰ ਪੂਰੇ ਸਮਾਜ ਨੂੰ ਭੁਗਤਣੇ ਪੈਂਦੇ ਆ, ਤੇ ਸਮਾਜ ਨੂੰ ਭੁਗਤਣ ਤੋਂ ਪਹਿਲਾਂ ਅਸੀਂ ਆਪਦੇ ਆਪ ਦਾ ਸੁਧਾਰ ਕਰੀਏ, ਅਜਿਹੀਆਂ ਕਰਤੂਤਾਂ ਤੋਂ ਬਾਜ਼ ਆਈਏ ਕਿ ਜਿਹਦੇ ਨਾਲ ਕਿਸੇ ਦਾ ਵੀ, ਕਿਸੇ ਧਰਮ ਦਾ, ਕਿਸੇ ਦਾ ਹਿਰਦਾ ਨਾ ਦੁਖੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।